ਕਿਰਪਾਲ ਕਜ਼ਾਕ ਦਾ ਵਿਸ਼ਾ ਬੀ.ਏ. ਪਾਸ ਤੇ ਅਨਪੜ੍ਹ ਬੈਲ। ਸ਼ਹਿਰੀ ਨੌਜਵਾਨ ਨੇ ਦੇਖਿਆ, ਇੱਕ ਬੈਲ ਦੀਆਂ ਅੱਖਾਂ ਉੱਤੇ ਖੋਪੇ ਚਾੜ੍ਹੇ ਹੋਏ ਸੀ ਤੇ ਬੈਲ ਪੜਾਣੇ ਵਿੱਚ ਘੁੰਮਦਾ ਕੋਹਲੂ ਖਿੱਚ ਰਿਹਾ ਸੀ। ਬੈਲ ਵੱਲੋਂ ਬੇਫਿਕਰ ਤੇਲੀ ਆਸੇ-ਪਾਸੇ ਨਿੱਕੇ-ਮੋਟੇ ਕੰਮ ਕਰਦਾ ਕਦੇ-ਕਦੇ ਬੈਲ ਤੋਂ ਓਹਲੇ ਦੂਰ ਚਲਾ ਜਾਂਦਾ। ਨੌਜਵਾਨ ਨੇ ਵਰਤਾਰਾ ਹੈਰਾਨੀ ਨਾਲ ਦੇਖਿਆ ਤੇ ਤੇਲੀ ਨੂੰ ਪੁੱਛਿਆ, ਜਦੋਂ ਤੂੰ ਦੂਰ ਓਹਲੇ ਚਲਾ ਜਾਂਦਾ ਹੈ, ਤੈਨੂੰ ਕਿਵੇਂ ਪਤਾ ਲੱਗਦਾ ਬੈਲ ਤੁਰ ਰਿਹਾ? ਤੂੰ ਦੇਖ ਨਹੀਂ ਰਿਹਾ? ਮੈਂ ਇਹਦੇ ਗਲ ਦੁਆਲੇ ਟੱਲੀ ਬੰਨ੍ਹੀ ਹੋਈ ਹੈ। ਟੱਲੀ ਦੀ ਆਵਾਜ਼ ਤੋਂ ਜਾਣ ਲਈਦਾ ਹੈ ਕਿ ਬਲਦ ਤੁਰ ਰਿਹਾ ਕਿ ਨਹੀਂ। ਨੌਜਵਾਨ ਨੇ ਕੁਝ ਸੋਚਿਆ ਤੇ ਕਿਹਾ, ਮੇਰੇ ਦਿਮਾਗ 'ਚ ਇੱਕ ਗੱਲ ਆਈ ਹੈ। ਕੀ? ਤੇਲੀ ਨੇ ਕਿਹਾ। ਜੇ ਬੈਲ ਥੋੜ੍ਹੀ ਜਿਹੀ ਸਮਝ ਤੋਂ ਕੰਮ ਲਵੇ ਤੇ ਤੈਨੂੰ ਮੂਰਖ ਬਣਾਉਣ ਲਈ ਖੜ੍ਹਾ ਹੋ ਕੇ ਸਿਰਫ ਗਰਦਨ ਹਿਲਾ ਕੇ ਟੱਲੀ ਖੜਕਾਈ ਜਾਵੇ। ਤੇਲੀ ਨੇ ਇੱਕ ਨਜ਼ਰ ਨੌਜਵਾਨ ਵੱਲ ਵੇਖਿਆ ਤੇ ਪੁੱਛਿਆ, ਤੂੰ ਕਿੰਨਾ ਪੜ੍ਹਿਆ ਹੈ? ਜੀ, ਬੀ.ਏ. ਪਾਸ ਹਾਂ, ਪਰ ਮੇਰੇ ਮੇਰਾ ਬੈਲ ਅਨਪੜ੍ਹ ਹੈ, ਬੀ.ਏ. ਪਾਸ ਨਹੀਂ। ਧੰਨਵਾਦ।